Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਬਣਾਉਂਦੇ ਹਾਂ ਜੀ ਬਹੁਤ ਹੀ ਕਰਾਰੇ ਚਟਪਟੇ ਛੋਲੇ ਕੁਲਚੇ। ਪਹਿਲਾਂ ਟਮਾਟਰ ਲੈ ਲਏ, ਛੋਲੇ ਲੈ ਲਏ, ਇਮਲੀ ਦਾ ਪਾਣੀ ਲੈ ਲਿਆ, ਆਲੂ ਲੈ ਲਏ, ਨਿੰਬੂ ਦਾ ਪਾਣੀ ਲੈ ਲਿਆ, ਪਿਆਜ਼, ਸੌਸ ਲੈ ਲਈ, ਮੱਖਣ ਲੈ ਲਿਆ, ਹਰੀ ਮਿਰਚਾਂ ਲੈ ਲਈਆਂ, ਕੁਲਚੇ ਲੈ ਲਏ ਆਪਾਂ ਨੇ। ਲਓ ਜੀ, ਪਹਿਲਾਂ ਆਪਾਂ ਛੋਲੇ ਉਬਲੇ ਹੋਏ ਰੱਖ ਲਏ ਆਪਾਂ ਨੇ, ਭਾਂਡੇ 'ਚ ਪਾ ਲਏ, ਆਲੂ ਪਾ ਲਏ ਉਬਲੇ ਹੋਏ, ਪਿਆਜ਼ ਬਰੀਕ ਕੱਟੇ ਹੋਏ, ਟਮਾਟਰ ਬਰੀਕ ਕੱਟੇ ਹੋਏ, ਹਰੀਆਂ ਮਿਰਚਾਂ ਬਰੀਕ ਬਰੀਕ ਕੱਟੀਆਂ ਹੋਈਆਂ, ਇਮਲੀ ਦਾ ਪਾਣੀ ਪਾ ਲਿਆ, ਇਹਦੇ ਨਾਲ ਬਹੁਤ ਖੱਟੀ ਐਨ ਸਵਾਦ ਬਣੂਗੀ ਚਟਪਟੀ। ਨਿੰਬੂ ਦਾ ਰਸ ਲੈ ਲਿਆ, ਨਿੰਬੂ ਦਾ ਰਸ ਪਾ ਲਿਆ, ਮਿਰਚਾਂ ਲੈ ਲਈਆਂ ਲਾਲ ਕੁੱਟੀਆਂ ਹੋਈਆਂ, ਸੌਸ ਲੈ ਲਿਆ, ਚਿੱਲੀ ਸੌਸ ਪਾ ਲਿਆ, ਨਮਕ ਪਾ ਲਿਆ ਸਵਾਦ ਅਨੁਸਾਰ, ਚਾਟ ਮਸਾਲਾ, ਲਾਲ ਮਿਰਚਾਂ ਪਾ ਲਈਆਂ ਥੋੜ੍ਹੀ ਜਿਹੀਆਂ, ਆਮਚੂਰ ਪਾਊਡਰ ਪਾ ਲਿਆ। ਹੁਣ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ। ਬਹੁਤ ਹੀ ਖੱਟਾ ਖੱਟਾ ਮਿੱਠਾ ਜਿਹਾ ਬਣੂਗਾ। ਲੋ ਜੀ, ਆਪਾਂ ਤਵੇ ਦੇ ਉੱਪਰ ਮੱਖਣ ਰੱਖ ਲਿਆ, ਗਰਮ ਕਰ ਲਿਆ ਇਸਨੂੰ। ਹੁਣ ਆਪਾਂ ਛੋਲੇ ਗਰਮ ਕਰਾਂਗੇ ਤੇ ਮੱਖਣ 'ਚ ਪਾ ਕੇ। ਗੈਸ ਸਲੋ ਹੀ ਰੱਖਣਾ ਹੈ, ਘੱਟ ਗੈਸ 'ਤੇ ਹੀ ਪਕਾਉਣੇ ਆ ਇਹ। ਬਸ ਥੋੜ੍ਹੇ ਜਿਹੇ ਗਰਮ ਹੀ ਕਰਨੇ ਆ, ਪਕਾਉਣੇ ਵੀ ਨਹੀਂ ਹੈ, ਗਰਮ ਹੀ ਕਰਨੇ ਆ।
ਬਹੁਤ ਹੀ ਚਟਪਟੇ ਛੋਲੇ ਬਣ ਕੇ ਤਿਆਰ ਆ ਆਪਣੇ। ਬਸ ਘੱਟ ਹੀ ਰੱਖਣਾ ਗੈਸ। ਲੋ ਜੀ, ਆਪਾਂ ਦੂਜਾ ਤਵਾ ਲੈ ਲਿਆ, ਮੱਖਣ ਲਗਾ ਲਿਆ ਇਸ 'ਤੇ। ਮੱਖਣ ਜ਼ਿਆਦਾ ਸਾਰਾ ਲੈ ਲੈਣਾ। ਕੁਲਚਾ ਗਰਮ ਕਰਾਂਗੇ ਮੱਖਣ ਦੇ ਵਿੱਚ। ਐਨ ਸੋਹਣੇ ਕਰਾਰੇ ਕਰਾਰੇ ਕਰ ਲੈਣੇ ਆ। ਘਰੇ ਬਣਾ ਕੇ ਖਾਵਾਂਗੇ ਸਾਫ ਸੁਥਰਾ। ਬਹੁਤ ਕਰਾਰੇ ਕਰਾਰੇ ਜੇ ਬਣ ਰਹੇ ਆ। ਲਓ ਜੀ, ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ। ਗਰਮ ਗਰਮ ਹੀ ਕੱਟ ਲੈਣੇ ਆ। ਹੁਣ ਆਪਾਂ ਗਰਮ ਗਰਮ ਇਹਦੇ ਵਿੱਚ ਛੋਲੇ ਭਰਾਂਗੇ ਜਿਹੜੇ ਆਪਾਂ ਨੇ ਬਣਾ ਕੇ ਰੱਖੇ ਆ ਚਟਪਟੇ। ਚੰਗੀ ਤਰ੍ਹਾਂ ਭਰ ਲਾਂਗੇ ਛੋਲੇ ਆਪਾਂ। ਲਓ ਜੀ, ਉੱਪਰ ਆਪਾਂ ਨੇ ਮੱਖਣ ਪਾ ਲਿਆ। ਆਪਣੇ ਛੋਲੇ ਕੁਲਚੇ ਬਣ ਕੇ ਤਿਆਰ ਆ ਜੀ। ਲਓ ਜੀ, ਆਪ ਵੀ ਖਾਓ। ਜੇ ਰੈਸਪੀ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ। ਲਓ ਜੀ, ਬਹੁਤ ਟੇਸਟੀ ਬਣੇ ਜੀ, ਆਪ ਵੀ ਖਾਓ।
ਜੇ ਰੈਸਪੀ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।